ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. ਸੜਕ ਕਿਨਾਰੇ ਦੀ ਮਿੱਟੀ ਕੱਚੀ ਹੋਣ ਕਾਰਨ ਪੱਥਰ ਨਾਲ ਭਰਿਆ ਟਰੱਕ ਪਲਟ ਗਿਆ, ਡਰਾਈਵਰ ਨੇ ਮਸਾਂ ਬਚਾਈ ਆਪਣੀ ਜਾਨ। ਗੁਰਦਾਸਪੁਰ ਅੱਜ ਸਵੇਰੇ ਤੜਕਸਾਰ 3 ਵਜੇ ਦੇ ਕਰੀਬ ਮੁਕੇਰੀਆ ਰੋਡ ਤੇ ਪੁਰਾਣਾ ਸ਼ਾਲਾ ਦੇ ਨਜ਼ਦੀਕ ਮੁਕੇਰੀਆ ਸਾਈਡ ਤੋਂ ਆ ਰਹੇ ਪੱਥਰ ਨਾਲ ਭਰਿਆ ਟਰੱਕ ਸੜਕ ਦੇ ਕਿਨਾਰੇ ਮਿੱਟੀ ਕੱਚੀ ਹੋਣ ਕਾਰਨ ਪਲਟ ਗਿਆ। ਗਨੀਮਤ ਇਹ ਰਹਿ ਗਈ ਕਿ ਸੜਕ ਕਿਨਾਰੇ ਅੱਗੇ ਦਰਖਤ ਕਾਰਨ ਟਰੱਕ ਪੂਰੀ ਤਰ੍ਹਾਂ ਨਹੀਂ ਪਲਟਿਆ ਤੇ ਡਰਾਈਵਰ ਦਾ ਬਚਾਅ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਸੜਕ ਬਿਲਕੁਲ ਨਵੀਂ ਬਣੀ ਹੈ ਤੇ ਸੜਕ ਕਿਨਾਰੇ ਮਿੱਟੀ ਵੀ ਸੜਕ ਬਣਾਉਣ ਵਾਲੇ ਠੇਕੇਦਾਰਾਂ ਵੱਲੋਂ ਪਾਈ ਗਈ ਸੀ, ਪਰ ਬਾਰਿਸ਼ਾਂ ਕਾਰਨ ਸੜਕ ਕਿਨਾਰਿਆਂ ਦੀ ਕਾਫੀ ਮਿੱਟੀ ਵਗ ਜਾਂਦੀ ਹੈ, ਜਿਸ ਕਾਰਨ ਸੜਕ ਦੇ ਕਿਨਾਰੇ ਪੋਲੇ ਹੋ ਜਾਂਦੇ ਹਨ ਅਤੇ ਹਾਦਸਿਆਂ ਦਾ ਕਾਰਨ ਬਣਦੇ ਹਨ। ਮੌਕੇ ਤੇ ਪਹੁੰਚੇ ਟਰੱਕ ਦੇ ਮਾਲਕ ਕਿਰਨ ਕੁਮਾਰ ਨੇ ਦੱਸਿਆ ਹੈ ਕਿ ਉਹ ਪੱਥਰ ਦਾ ਵਪਾਰ ਕਰਦੇ ਹਨ। ਹਾਜੀਪੁਰ ਤੋਂ ਪੱਥਰ ਭਰ ਕੇ ਉਹਨਾਂ ਦਾ ਡਰਾਈਵਰ ਸੋਹਣ ਲਾਲ ਅਜਨਾਲਾ ਨੂੰ ਜਾ ਰਿਹਾ ਸੀ। ਜਦੋਂ ਕਿ ਪੁਰਾਣਾ ਸ਼ਾਲਾ ਤੋਂ ਥੋੜ੍ਹੀ ਅੱਗੇ ਪਹੁੰਚਿਆ ਤਾਂ ਦੂਸਰੀ ਸਾਈਡ ਤੋਂ ਆ ਰਹੀ ਇੱਕ ਗੱਡੀ ਨੂੰ ਸਾਈਡ ਲੱਗਣ ਤੋਂ ਬਚਾਉਣ ਨੇ ਉਸ ਦੀ ਗੱਡੀ ਆਪਣੇ ਕੱਚੀ ਮਿੱਟੀ ਨੂੰ ਫੁੱਟਪਾਥ ਤੇ ਲਾ ਦਿੱਤੀ, ਪਰ ਕਿਨਾਰਿਆਂ ਦੀ ਮਿੱਟੀ ਕੱਚੀ ਹੋਣ ਕਾਰਨ ਇੱਕਦਮ ਟਰੱਕ ਪਲਟ ਗਿਆ। ਦਰਖਤ ਅੱਗੇ ਹੋਣ ਕਾਰਨ ਟਰੱਕ ਉਹਨਾਂ ਵਿੱਚ ਫਸ ਗਿਆ ਤੇ ਡਰਾਈਵਰ ਕਿਸੇ ਤਰ੍ਹਾਂ ਬਾਰੀ ਖੋਲ੍ਹ ਕੇ ਬਾਹਰ ਆ ਗਿਆ, ਜਿਸ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਟਰੱਕ ਦਾ ਕਾਫੀ ਨੁਕਸਾਨ ਹੋਇਆ ਹੈ।
ਮੇਰਾ ਨਾਮ ਕਿਰਨ ਕੁਮਾਰ ਹੈ ਜੀ। ਗੱਡੀ ਮੇਰੀ ਹੈ ਹਾਜੀਪੁਰ ਤੋਂ ਭਰ ਕੇ ਅਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਨੇ ਇਹਨੂੰ ਸਾਈਡ ਦਬਾਤੀ, ਸਾਈਡ ਦਬਾਤੀ, ਇਹਨੇ ਆਪਣਾ ਆਪ ਬਚਾਉਂਦੇ ਬਚਾਉਂਦੇ ਗੱਡੀ ਕੱਚੇ ਲਾਈ ਹੈ। ਕੱਚੇ ਲਾਉਣ ਤੋਂ ਬਾਅਦ ਗੱਡੀ ਪਲਟ ਗਈ ਹੈ ਬੇਕਾਬੂ ਹੋ ਕੇ। ਕੱਚੀ ਜਗ੍ਹਾ ਸੀਗੀ, ਨੁੱਕਰਾਂ ਕੱਚੀਆਂ ਸਾਰੀਆਂ, ਇਹ ਰੋਡ ਵਾਲੇ ਕਰ ਦਈਆਂ ਪੱਕੀਆਂ, ਇਹਦੇ ਕਰਕੇ ਇਹ ਹਾਦਸਾ ਹੋ ਗਿਆ।
ਹਾਜੀਪੁਰ ਤੋਂ ਆ ਰਿਹਾ, ਕਿੱਥੇ ਜਾ ਰਿਹਾ ਸੀ?
ਅਜਨਾਲੇ।
ਇਹ ਕ੍ਰੈਸ਼ਰ ਦਾ ਮਾਲ ਸਾਰਾ?
ਹਾਂਜੀ, ਕ੍ਰੈਸ਼ਰ ਦਾ ਮਾਲ।
ਕ੍ਰੈਸ਼ਰ ਹੈ ਉੱਥੇ?
ਨਹੀਂ ਜੀ ਨਹੀਂ, ਅਸੀਂ ਮਾਲ ਖਰੀਦ ਕੇ ਭਰ ਕੇ ਆਏ ਸੀਗੇ।
ਅੱਛਾ, ਖਰੀਦ ਕੇ ਰੱਖਿਆ ਸੀ?
ਹਾਂ।
ਨਾਲੇ ਦੇ ਰਹੇ ਸੀ?
ਹਾਂਜੀ।
ਡਰਾਈਵਰ ਦਾ ਕੀ ਨਾਮ ਹੈ ਔਰ?
ਡਰਾਈਵਰ ਦਾ ਨਾਮ ਸੋਹਣ ਲਾਲ ਹੈ ਜੀ।
ਇਹ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਗੱਡੀ ਦਾ ਹੈ, ਕੈਬਨ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ, ਇੰਜਨ ਉਂਜਨ ਦਾ ਵੀ ਹੈਗਾ ਥੋੜਾ।
ਇਹ ਡਰਾਈਵਰ ਆ ਸਾਡਾ।
ਬਾਕੀ
ਪੱਥਰ ਤੇ ਨਹੀਂ ਖਰਾਬ ਹੋਏਗਾ ਕੋਈ?
ਨਹੀਂ, ਪੱਥਰ ਨਹੀਂ ਖਰਾਬ ਹੋਣਾ ਜੀ, ਪੱਥਰ ਚੱਕਿਆ ਜਾਣਾ। ਇਹ ਸਾਡਾ ਡਰਾਈਵਰ ਹੈ, ਠੀਕ ਹੈ ਜੀ, ਇਹਦਾ ਬਚਾਅ ਹੋ ਗਿਆ।
ਹੁਣ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਇਹਦੇ ਲਈ?
ਇਹਦੇ ਲਈ ਕੁਛ ਨਹੀਂ, ਇਹਦੇ ਲਈ ਬਸ ਹੁਣ ਦੂਸਰੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ, ਜਦ ਤੱਕ ਇਹਦਾ ਕੰਮ ਹੁੰਦਾ, ਤੇ ਉਹਦੇ ਬਾਅਦ ਜਦੋਂ ਗੱਡੀ ਤਿਆਰ ਹੋ ਜਾਂਦੀ, ਦੁਬਾਰਾ ਇਹਨੂੰ ਦਿੱਤੀ ਜਾਏਗੀ।
ਜਦ ਤੱਕ ਇਹਦਾ ਕੰਮ ਹੁੰਦਾ।
ਤੇ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਏ?
ਹਾਂ।
ਹਾਂਜੀ, ਉਹ ਹਾਈਡਰ ਆ ਗਈ ਹੈ, ਕ੍ਰੇਨ ਆ ਗਈ।
ਹੈ ਤੇ ਗੱਡੀ ਹੁਣ ਏਜੰਸੀ ਛੱਡ ਕੇ ਜਾਣਾ ਇਹਨੇ।
ਜਾਂ ਪੱਥਰ ਦੀ ਹੁਣ ਦੂਜੀ ਗੱਡੀ ਮੰਗਾਈ ਹੈ?
ਹਾਂ, ਦੂਜੀ ਗੱਡੀ ਮੰਗਾਈ, ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ 'ਚ ਆਪਣੇ ਚੇਂਜ ਕਰਵਾ ਕੇ ਦੇ ਭੇਜ ਦਿਓ।
ਸ਼ਿਫਟ ਹੋਊਗਾ। ਸਾਈਡਾਂ ਸਾਰੀਆਂ ਕੱਚੀਆਂ ਰੱਖੀਆਂ ਹੋਈਆਂ।
ਸਾਈਡਾਂ ਨੂੰ ਮਿੱਟੀ ਨਹੀਂ ਪਾਈ ਹੋਈ ਜੀ।
ਮਿੱਟੀ ਅਜੇ?
ਹਾਂ, ਮਿੱਟੀ ਸਾਈਡ ਦੇ ਵਿੱਚ ਘੱਟ ਤੋਂ ਘੱਟ 5-5 ਫੁੱਟ ਮਿੱਟੀ ਚਾਹੀਦੀ, ਉਹ ਮਿੱਟੀ ਨਹੀਂ ਹੈਗੀ, 1-1 ਫੁੱਟ ਮਿੱਟੀ ਨਹੀਂ ਹੈਗੀ।